ਦੇਖੋ, 100% ਕਿਸੇ ਨਾਲ ਕੋਈ ਨਹੀਂ ਹੁੰਦਾ। ਜਿਹਨੂੰ ਮੈਜੋਰਿਟੀ ਮਿਲ ਜਾਂਦੀ ਉਹ ਜਿੱਤਦੇ ਨੇ, ਔਰ ਆਪਣੇ ਮਨ ਤੋਂ ਜਿਹੜਾ ਨਾਲ ਲੱਗੇ ਉਹ ਕੰਮ ਵੀ ਵਧੀਆ ਕਰਦੇ ਨੇ। ਤਾਂ ਠੀਕ ਹੈ, ਕਿਸਾਨਾਂ ਦਾ ਆਪਣਾ ਹੱਕ ਹੈ, ਦੂਜਿਆਂ ਦਾ ਆਪਣਾ ਹੱਕ ਹੈ, ਪਾਰਟੀਆਂ ਕਈ ਨੇ, ਤਾਂ ਹਾਲੇ ਤਾਂ ਰਣਨੀਤੀ ਦੇ ਵਿੱਚ ਕਈ ਕੁਝ ਹੋਊਗਾ, ਅੰਤ ਦੇ ਵਿੱਚ ਲੋਕ ਫਤਵਾ ਦੇਣਗੇ।
ਚੋਣ ਕਮਿਸ਼ਨ ਨੂੰ ਜਿਹੜੇ ਹੈਗੇ ਜਾਖੜ ਸਾਹਿਬ ਨੇ ਚਿੱਠੀ ਭੇਜੀ ਆ ਵੀ ਕਿਸਾਨ ਰੋਕ ਵੀ ਸਕਦੇ ਨੇ ਵੋਟਰਾਂ ਨੂੰ, ਕਿਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਖਦਸ਼ਾ ਹੈਗਾ?
ਨਹੀਂ, ਦੇਖੋ, ਇਹਨਾਂ ਨੇ ਕਿਹਾ ਵੀ ਹੈ, ਹੁਣ ਵੀ ਕਰ ਰਹੇ ਨੇ, ਅੱਗੇ ਨੂੰ ਕਰਨਗੇ ਵੀ। ਤਾਂ ਸਭ ਦਾ ਹੱਕ ਹੈ ਵੋਟ ਪਏ, ਸਾਡਾ ਹੱਕ ਹੈ ਕਿ ਸਾਡੇ ਬੂਥ ਲੱਗਣ, ਸਾਡੇ ਬੰਦੇ ਜਾ ਕੇ ਵੋਟ ਪਾਣ। ਇਹ ਜਮਾਂਦਰੂ ਹੱਕ ਹੈ ਸਾਰਿਆਂ ਦਾ, ਇਹ ਸਾਡਾ ਲੋਕਤੰਤਰ ਹੱਕ ਹੈ। ਤਾਂ ਇਹਦੀ ਹਿਫਾਜ਼ਤ ਕਰਨੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਔਰ ਮੇਰੇ ਖਿਆਲ 'ਚ ਕਰਨਗੇ। ਸੋ ਇਸ ਕਰਕੇ ਜਿਹੜੀ ਸਾਨੂੰ ਸ਼ੰਕਾ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਪਾਰਟੀ ਨੇ ਦੱਸਿਆ।
ਮੁੱਖ ਮੰਤਰੀ ਕਹਿ ਰਹੇ ਨੇ ਵੀ 1000 ਰੁਪਇਆ ਇਲੈਕਸ਼ਨ ਤੋਂ ਬਾਅਦ ਵੀ ਸ਼ੁਰੂ ਆਗਾ, ਮਹਿਲਾਵਾਂ ਨੂੰ ਉਹਨੇ ਭਰੋਸਾ ਦਿੱਤਾ 1-1000 ਦਾ ਜੋ ਵਾਅਦਾ ਕੀਤਾ।
ਡਾਕਟਰ ਗੁਰਪ੍ਰੀਤ ਕੌਰ ਦੀ ਵੀ ਸਟੇਟਮੈਂਟ ਸੀਗੀ ਜੀ, ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਕੋਈ ਭਰੋਸਾ ਨਹੀਂ। ਪਹਿਲੇ 26-26 ਹਜ਼ਾਰ ਦੇ ਦੇਣ, ਉਸ ਦੇ ਬਾਅਦ ਫਿਰ ਹਜ਼ਾਰ ਦੀ ਗੱਲ ਕਰਨ।
ਤੁਸੀਂ ਐਡਵੋਕੇਟ
ਔਰ ਉਹਨਾਂ ਦੇ ਜਿਹੜੇ ਭਾਈਵਾਲ ਨੇ ਉਹ ਕਹਿੰਦੇ ਅਸੀਂ ਲੱਖ ਦੇਵਾਂਗੇ। ਸੋ ਦੇਖ ਲੈਣ, ਮੈਂ ਤਾਂ ਕਹਿੰਦੀ ਹਾਂ ਮਹਿਲਾ ਨੂੰ ਜਿੰਨਾ ਮਰਜ਼ੀ ਮਿਲੇ ਵਧੀਆ ਹੈ। ਉਹ ਤਾਂ ਸਭ ਨੂੰ ਪਤਾ ਹੈ, 750 ਕਰੋੜ ਅਫੀਸ਼ੀਅਲੀ ਬਜਟ 'ਚ ਪਾਸ ਕੀਤਾ ਹੋਇਆ।
ਤੇ ਜਿਹੜੇ ਹੈਗੇ ਆ ਚੰਨੀ ਜੀ ਕਹਿ ਰਹੇ ਨੇ ਵੀ ਜਦੋਂ ਦੇ ਮੋਦੀ ਆਏ ਨੇ ਵੀ ਪੰਜਾਬ 'ਚ ਜਿਹੜਾ ਗਾਹ ਪਾਤਾ ਮੋਦੀ ਨੇ, ਵੀ ਫਲੋਪ ਰਹੀ ਆ, ਕੋਈ ਰੋਡ ਮੈਪ ਹੀ ਨਹੀਂ ਸੀ, ਨਾ ਕੁਛ ਐਲਾਨ ਕਰਕੇ ਗਏ ਨੇ।
ਫੇਸ ਮੈਮ ਇੱਧਰ ਰੱਖੋ ਜੀ।
ਦੇਖੋ, ਮੋਦੀ ਜੀ ਦਾ ਰੋਡ ਮੈਪ ਸਭ ਨੂੰ ਪਤਾ ਹੈ, ਸਾਰੇ ਦੇਸ਼ 'ਚ ਰੋਡ ਮੈਪ ਹੈ, ਰੋਡ ਰੋਡ ਹੀ ਰੋਡ ਨੇ। ਪਹਿਲੇ ਉੱਥੇ ਹੀ ਦੇਖ ਲਓ ਸਾਰੀਆਂ ਸਕੀਮਾਂ, ਉਹ ਰੋਡ ਮੈਪ ਹੈ ਕਿ ਕੀ ਹੈ? ਇਹੀ ਰੋਡ ਮੈਪ ਹੈ। ਔਰ ਮੋਦੀ ਜੀ ਆਪਣਾ ਰਿਸ਼ਤਾ ਬਣਾ ਰਹੇ ਨੇ। ਔਰ ਚਲੋ ਵਿਰੋਧੀ ਪਾਰਟੀਆਂ ਨੇ ਕਹਿਣਾ ਜੋ ਕਹਿਣਾ, ਲੋਕਾਂ ਨੇ ਵੋਟਾਂ ਪਾਣੀਆਂ ਨੇ।
ਉਹ ਕਹਿੰਦੇ ਐਲਾਨ ਹੀ ਨਹੀਂ ਕਰਕੇ ਗਏ, ਕੁਛ ਨਾ ਕੁਛ ਤਾਂ ਐਲਾਨ ਕਰਕੇ ਜਾਣਾ, ਨਾਲ 1000 ਦੇ ਕੇ
ਕਿਸਾਨਾਂ ਸੰਬੰਧੀ ਕੋਈ ਐਲਾਨ ਵਿਰੋਧੀ ਪਾਰਟੀ ਕਹਿੰਦੇ ਮੋਦੀ ਜੀ ਨਹੀਂ ਕਰਕੇ ਗਏ ਬਿਲਕੁਲ।
ਕਹਿੰਦੇ ਕੋਈ ਕਾਲਜ ਜਾਂ ਹੋਰ।
ਐਲਾਨ ਜਦ ਜਦ ਨਹੀਂ ਕਿਉਂ ਕਰਨ, ਜਦ ਨਵੀਂ ਗਵਰਨਮੈਂਟ ਬਣੂਗੀ, ਨਵੀਂ ਗਵਰਨਮੈਂਟ ਦੇ ਇਹ ਜ਼ਿੰਮੇਵਾਰੀ ਹੋਊਗੀ ਤੇ ਐਲਾਨ ਕਰਾਵਾਂਗੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੈਪਟਨ ਤੇ ਤਿੱਖਾ ਹਮਲਾ ਬੋਲਿਆ ਕਿ ਆਪਣੇ ਮਹਿਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ। ਇਸ ਤਿੱਖੀ ਪ੍ਰਤੀਕਿਰਿਆ ਨੂੰ ਕਿਵੇਂ ਵਾਚ ਕਰਦੇ ਹੋ?
ਸਾਰੇ ਪੰਜਾਬ ਨੇ ਦੋ ਵਾਰੀ ਮੁੱਖ ਮੰਤਰੀ ਬਣਾਇਆ, ਕਾਂਗਰਸ ਦੀ ਸਰਕਾਰ ਉਹਨਾਂ ਕਰਕੇ ਆਈ। ਜੇ ਕੁਝ ਕੀਤਾ ਨਹੀਂ ਹੁੰਦਾ ਤਾਂ ਇਹ ਆਪ ਵੀ ਰਾਜਾ ਵੜਿੰਗ ਅੱਜ ਨਾ ਕਿਸੇ ਐਮਐਲਏ ਬਣਦਾ ਨਾ ਕੁਝ ਬਣਦਾ।
ਰਾਹੁਲ ਗਾਂਧੀ ਜੀ ਆ ਰਹੇ ਨੇ ਪੰਜਾਬ ਫੇਰੀ ਤੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕਿੰਨਾ ਕੁ ਪ੍ਰਭਾਵ ਪਏਗਾ?
ਕਿੰਨਾ ਕੁ ਲੱਗਦਾ ਫਰਕ?
ਉਹ ਤਾਂ ਉਹਦੇ ਬਾਅਦ ਹੀ ਪਤਾ ਚੱਲੂ ਜਦ ਵੋਟਾਂ ਪੈਣਗੀਆਂ।
ਠੀਕ ਹੈ।